ਵੀ ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਵੀਨ ਕੁਮਾਰ। Arvind Kejriwal ਦੀ ਗ੍ਰਿਫਤਾਰੀ ਤੋਂ ਬਾਅਦ ਅੱਜ ਉਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਔਰ ਜਿੱਥੇ ਉਹਨਾਂ ਦੀ ਰਿਮਾਂਡ ਦੀ ਮੰਗ ਜਿਹੜੀ ਹੈ ਈਡੀ ਦੇ ਵੱਲੋਂ ਦਸ ਦਿਨ ਦੀ ਕੀਤੀ ਗਈ ਹੈ, ਪਰ ਕੋਰਟ ਦੇ ਵੱਲੋਂ ਜਿਹੜਾ ਮਾਮਲਾ ਉਸ ਨੂੰ ਸੁਰੱਖਿਅਤ ਰੱਖ ਲਿਆ ਗਿਆ ਹੈ। ਔਰ ਇਸ ਦੇ ਵਿਚਕਾਰ ਹੁਣ ਬਹੁਤ ਸਾਰੇ ਸਿਆਸੀ ਆਗੂਆਂ ਦੇ ਵੱਲੋਂ ਤਾਂ ਜਿੱਥੇ ਬਿਆਨਬਾਜ਼ੀ ਸਾਹਮਣੇ ਆਈ ਰਹੀ ਹੈ, ਉੱਥੇ ਹੀ ਹੁਣ Arvind Kejriwal ਦੀ ਵਾਈਫ ਦੇ ਵੱਲੋਂ, ਉਹਨਾਂ ਦੀ ਘਰਵਾਲੀ ਦੇ ਵੱਲੋਂ ਇੱਕ ਟਵੀਟ ਕੀਤਾ ਗਿਆ। Sunita Kejriwal ਦੇ ਵੱਲੋਂ ਉਹਨਾਂ ਨੇ ਟਵੀਟ ਕਰਕੇ ਲਿਖਿਆ ਹੈ ਕਿ आपके तीन बार चुने हुए मुख्यमंत्री को मोदी जी ने सत्ता के अहंकार में गिरफ्तार करवाया है, सबको क्रश करने में लगे हैं, यह दिल्ली के लोगों के साथ धोखा है। आपके मुख्यमंत्री हमेशा आपके साथ खड़े हैं, अंदर रहें या बाहर, उनका जीवन देश को समर्पित है, जनता जनार्दन है और सब जानती है, जय हिंद। ਔਰ ਇਹ Arvind Kejriwal ਦੀ ਵਾਈਫ ਦੇ ਵੱਲੋਂ ਜਿਹੜਾ ਟਵੀਟ ਕੀਤਾ ਗਿਆ ਹੈ, ਉਸ ਟਵੀਟ ਦੇ ਵਿੱਚ ਉਹਨਾਂ ਨੇ ਸਿੱਧੇ ਤੌਰ ਦੇ ਉੱਤੇ ਲਿਖਿਆ ਹੈ ਕਿ ਤਿੰਨ ਵਾਰ ਦੇ ਚੁਣੇ ਹੋਏ ਮੁੱਖ ਮੰਤਰੀ ਨੂੰ ਮੋਦੀ ਨੇ ਸੱਤਾ ਦੇ ਹੰਕਾਰ ਦੇ ਵਿੱਚ ਗ੍ਰਿਫਤਾਰ ਕਰਵਾਇਆ ਹੈ। ਸੋ ਇਸ ਦੇ ਵਿੱਚ ਉਹਨਾਂ ਨੇ ਕਿਸੇ ਤਰ੍ਹਾਂ ਦਾ ਹੋਰ ਜ਼ਿਕਰ ਨਹੀਂ ਕੀਤਾ। ਉਹਨਾਂ ਨੇ ਕਿਹਾ ਕਿ ਸੱਤਾ ਦਾ ਹੰਕਾਰ ਹੈ, ਜਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਦੇ ਬਹੁਤ ਸਾਰੇ ਆਗੂਆਂ ਦੇ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ, ਉਹਨਾਂ ਦੇ ਵੱਲੋਂ ਲਗਾਤਾਰ ਕਿਹਾ ਜਾ ਰਿਹਾ ਹੈ ਕਿ ਇਹ ਸੱਤਾ ਦਾ ਅਹੰਕਾਰ ਹੈ ਜਿਸ ਦੇ ਕਰਕੇ Arvind Kejriwal ਨੂੰ ਗ੍ਰਿਫਤਾਰ ਕਰਵਾਇਆ ਗਿਆ ਔਰ ਪਾਰਟੀ ਔਰ ਸਭ ਨੂੰ ਕ੍ਰਸ਼ ਕਰਨ ਦੇ ਵਿੱਚ ਲੱਗੇ ਹੋਏ ਨੇ ਔਰ ਦਿੱਲੀ ਦੇ ਲੋਕਾਂ ਦੇ ਨਾਲ ਇਹ ਧੋਖਾ ਹੈ ਔਰ ਮੁੱਖ ਮੰਤਰੀ ਹਮੇਸ਼ਾ ਤੁਹਾਡੇ ਨਾਲ ਖੜੇ ਨੇ। ਇਹ ਲੋਕਾਂ ਨੂੰ ਕਿਹਾ ਜਾ ਰਿਹਾ ਉਹਨਾਂ ਦੇ ਵੱਲੋਂ ਕਿ ਦਿੱਲੀ ਦੇ ਲੋਕਾਂ ਦੇ ਨਾਲ ਮੁੱਖ ਮੰਤਰੀ ਹਮੇਸ਼ਾ ਖੜੇ ਨੇ, ਉਹ ਅੰਦਰ ਰਹਿਣ ਜਾਂ ਬਾਹਰ, ਅੰਦਰ ਰਹਿਣ ਜਾਂ ਬਾਹਰ। Arvind Kejriwal ਦੀ ਵਾਈਫ ਦੇ ਵੱਲੋਂ ਹੀ ਨਹੀਂ, ਪੂਰੇ ਆਮ ਆਦਮੀ ਪਾਰਟੀ ਦੇ ਵੱਲੋਂ ਬਾਰ-ਬਾਰ ਇਹ ਗੱਲ ਕਹੀ ਜਾ ਰਹੀ ਹੈ ਕਿ ਕੇਜਰੀਵਾਲ ਚਾਹੇ ਜੇਲ੍ਹ ਦੇ ਅੰਦਰ ਰਹਿਣ ਚਾਹੇ ਜੇਲ੍ਹ ਤੋਂ ਬਾਹਰ ਰਹਿਣ, ਉਹ ਦੇਸ਼ ਦੇ ਲੋਕਾਂ ਦੀ ਔਰ ਦਿੱਲੀ ਦੇ ਲੋਕਾਂ ਦੀ ਸੇਵਾ ਕਰਦੇ ਰਹਿਣਗੇ, ਕਿਉਂਕਿ ਪਾਰਟੀ ਦੇ ਵੱਲੋਂ ਇਹ ਬਾਰ-ਬਾਰ ਕਿਹਾ ਜਾ ਰਿਹਾ ਕਿ Arvind Kejriwal ਜਿਹੜੇ ਨੇ ਉਹ ਜੇ ਜੇਲ੍ਹ ਜਾਂਦੇ ਨੇ ਤਾਂ ਜੇਲ੍ਹ ਦੇ ਵਿੱਚੋਂ ਹੀ ਉਹਨਾਂ ਦੇ ਵੱਲੋਂ ਜਿਹੜੀ ਹੈ ਸਰਕਾਰ ਚਲਾਈ ਜਾਏਗੀ, ਦਿੱਲੀ ਦੀ ਸਰਕਾਰ ਜਿਹੜੀ ਆ ਉਹ ਜੇਲ੍ਹ ਤੋਂ ਚੱਲੇਗੀ। ਸੋ ਹੁਣ ਇਸ ਟਵੀਟ ਦੇ ਵਿੱਚ ਵੀ ਇਸ ਚੀਜ਼ ਦਾ ਉਹਨਾਂ ਨੇ ਜ਼ਿਕਰ ਕਰ ਦਿੱਤਾ ਹੈ ਕਿ ਅੰਦਰ ਰਹੇ ਜਾਂ ਬਾਹਰ, ਉਨਕਾ ਜੀਵਨ ਦੇਸ਼ ਕੋ ਸਮਰਪਿਤ ਹੈ। ਸੋ ਇਹ ਟਵੀਟ ਇਸ ਬਿਲਕੁਲ ਜ਼ਾਹਰ ਕਰ ਰਿਹਾ, ਕਿਉਂਕਿ Sunita Kejriwal ਦੇ ਵੱਲੋਂ ਇਹ ਪਹਿਲਾ ਬਿਆਨ ਕਿਹਾ ਜਾ ਸਕਦਾ ਜਦੋਂ ਤੋਂ Arvind Kejriwal ਨੂੰ ਗ੍ਰਿਫਤਾਰ ਕੀਤਾ ਹੈ। ਉਸ ਤੋਂ ਬਾਅਦ ਹੁਣ ਪਰਿਵਾਰਕ ਮੈਂਬਰਾਂ ਦੇ ਬਿਆਨ ਆਣੇ ਵੀ ਸ਼ੁਰੂ ਹੋ ਗਏ ਨੇ। ਸੋ ਤੁਹਾਨੂੰ ਟਵੀਟ ਦਿਖਾ ਰਹੇ ਹਾਂ Sunita Kejriwal ਦਾ, ਜਿਸ ਦੇ ਵਿੱਚ ਉਹਨਾਂ ਨੇ ਤਿੰਨ ਵਾਰ ਦੇ ਚੁਣੇ ਹੋਏ ਮੁੱਖ ਮੰਤਰੀ Arvind Kejriwal ਨੂੰ ਲੈ ਕੇ ਟਵੀਟ ਕੀਤਾ ਔਰ ਉਸ ਟਵੀਟ ਦੇ ਵਿੱਚ ਉਹਨਾਂ ਨੇ ਮੋਦੀ ਸਰਕਾਰ ਨੂੰ ਘੇਰਨ ਦੀ ਕੋਸ਼ਿਸ਼ ਕੀਤੀ। ਉਹਨਾਂ ਨੇ ਕਿਹਾ ਕਿ ਅਹੰਕਾਰ ਦੇ ਵਿੱਚ ਆ ਕੇ, ਸੱਤਾ ਦੇ ਹੰਕਾਰ ਦੇ ਵਿੱਚ ਆ ਕੇ ਗ੍ਰਿਫਤਾਰ ਕੀਤਾ ਗਿਆ। ਸੋ Arvind Kejriwal ਦੇ ਨਾਲ ਜੁੜੀਆਂ ਹੋਈਆਂ ਬਹੁਤ ਸਾਰੀਆਂ ਅਪਡੇਟਸ ਤੁਹਾਡੇ ਨਾਲ ਸਾਂਝੀਆਂ ਕਰਦੇ ਆ। ਕੇਜਰੀਵਾਲ ਦੀ ਰਿਮਾਂਡ ਦੇ ਉੱਤੇ ਸੁਣਵਾਈ ਜਿਹੜੀ ਹੈ ਉਹ ਪੂਰੀ ਹੋ ਚੁੱਕੀ ਹੈ, ਫੈਸਲਾ ਸੁਰੱਖਿਅਤ ਰੱਖਿਆ ਗਿਆ ਹੈ। ਵਕੀਲਾਂ ਦੀਆਂ ਦਲੀਲਾਂ ਜਿਹੜੀਆਂ ਨੇ ਉਹ ਦੋਵੇਂ ਪਾਸੇ ਦੀਆਂ ਪੂਰੀਆਂ ਹੋ ਚੁੱਕੀਆਂ ਨੇ ਔਰ ਕੁਝ ਹੀ ਸਮੇਂ ਬਾਅਦ ਹੋ ਸਕਦਾ ਹੈ ਉਸ ਦੇ ਬਾਰੇ ਫੈਸਲਾ ਵੀ ਆ ਜਾਏ, ਕਿਉਂਕਿ ਈਡੀ ਦੇ ਵੱਲੋਂ ਦਸ ਦਿਨ ਦੀ ਰਿਮਾਂਡ ਮੰਗੀ ਗਈ ਸੀ, ਉਸ ਦੀ ਡਿਮਾਂਡ ਕੀਤੀ ਗਈ ਸੀ, ਪਰ ਹੁਣ ਕੋਰਟ ਦੇ ਵੱਲੋਂ ਕੀ ਕਿਹਾ ਜਾਂਦਾ ਉਹ ਦੇਖਣਾ ਹੋਏਗਾ। ਪਰ Arvind Kejriwal ਦੀ ਵਾਈਫ ਦੇ ਵੱਲੋਂ ਪਹਿਲਾ ਟਵੀਟ ਕਰਕੇ ਆਪਣੀ ਪ੍ਰਤੀਕਿਰਿਆ ਜਿਹੜੀ ਹੈ ਉਹ ਦੇ ਦਿੱਤੀ ਗਈ ਹੈ।